ਦੇਖਦੇ ਸੀ ਤੁਹਾਨੂੰ ਨਾਲ ਇੱਥੇ ਮੰਦਿਰ ਨਾਲ ਜੁੜੇ ਹੋ, ਕਿੱਦਾਂ ਦਾ ਘਾਟਾ ਪਿਆ ਹਿੰਦੂ ਸਮਾਜ ਨੂੰ?
ਉਹ ਇਹ ਤਾਂ ਸਭ ਲੋਕਾਂ ਨੂੰ ਪਤਾ ਲੱਗੂਗਾ ਸਾਡੇ ਹਿੰਦੂ ਸਮਾਜ ਨੂੰ ਕਿੰਨਾ ਘਾਟਾ ਹੋਇਆ, ਕਿਉਂਕਿ ਸ਼ਿਵਾਲਾ ਇੱਕ ਐਸੀ ਜਗ੍ਹਾ ਹੈਗੀ ਸੀਗੀ ਕਿ ਜਿਹੜੀ ਹਿੰਦੂ ਸਮਾਜ ਵਾਸਤੇ ਥੰਮ ਹੈ। ਇਹ ਥੰਮ ਦਾ ਜਿਹੜਾ ਪਿਓ ਚਲਾ ਗਿਆ, ਸਭ ਨੂੰ ਫਰਕ ਪੈਣਾ ਇਸ ਗੱਲ ਦੇ ਵਿੱਚ। ਸਾਡੇ ਹਿੰਦੂ ਸਮਾਜ ਲਈ ਤਾਂ ਬਹੁਤ ਵੱਡੀ ਚੀਜ਼ ਸੀਗੀ। ਬਾਕੀ ਇਹ ਵੀ ਮਹਾਰਾਜ ਭੋਲੇਨਾਥ ਆਪਣੇ ਚਰਨਾਂ ਨਾਲ ਲਾਈ ਰੱਖੇ। ਇਹਨਾਂ ਨੇ ਲੋਕਾਂ ਦੀ ਬਹੁਤ ਸੇਵਾ ਕੀਤੀ ਹੈ ਔਰ ਹਰ ਬੰਦਾ ਇਹੀ ਕਹਿੰਦਾ ਵਾ, ਮੇਰੇ ਮਹੰਤ ਸੀ, ਮੇਰੇ ਮਹੰਤ ਜੀ ਸੀ, ਮੇਰੇ ਮਹੰਤ ਜੀ ਸੀ। ਇਹ ਮਹੰਤ ਨਾਲ ਸਮਾਜ ਨੂੰ ਬਹੁਤ ਘਾਟਾ ਪਿਆ।
ਜੈ ਸ਼ੰਕਰ। ਇਹ ਬੜਾ ਜਿਹੜਾ ਵਾ ਘਾਟਾ ਪਿਆ ਵਾ ਮਹੰਤ ਜੀ ਦਾ, ਸ਼ਿਵਾਲੇ ਵਾਲਿਆਂ ਦਾ, ਇਹ ਜਿਹੜਾ ਘਾਟਾ ਪੂਰਾ ਨਹੀਂ ਹੋਣਾ। ਬਾਕੀ ਜੋ ਲੀਲਾ ਭੋਲੇਨਾਥ ਦੀ, ਜਿੰਨੇ ਸਾਹ ਭੋਲੇਨਾਥ ਨੇ ਲਿਖੇ ਆ, ਉਹਨੇ ਲੈਣੇ ਆ ਤੇ ਆਪਣਾ ਹੋ ਰਿਹਾ, ਉਹਨਾਂ ਨੂੰ ਸਮਾਧੀ ਦਿੰਦੇ ਪਏ ਨੇ। ਸਾਰਾ ਸ਼ਹਿਰ, ਸ਼ਹਿਰ ਵਾਸੀ ਸਾਰੇ ਇੱਥੇ ਆਪਣਾ ਹਾਜ਼ਰ ਨੇ।
ਤੁਸੀਂ ਵੀ ਨਾਲ ਕਾਫੀ ਮੈਂ ਦੇਖਿਆ ਮਹੰਤ ਜੀ ਨਾਲ ਜੁੜੇ ਹੋਏ ਸੀ, ਕਿੰਨਾ ਘਾਟਾ ਪਿਆ ਸਮਾਜ ਨੂੰ?
ਅੱਜ ਪ੍ਰਾਚੀਨ ਸ਼ੰਗਲਾ ਸ਼ਿਵਾਲਾ ਦੇ ਮੁੱਖ ਸੇਵਾਦਾਰ ਮਹੰਤ ਨਰੈਣ ਦਾਸ ਪੁਰੀ ਜੀ, ਜੋ ਸਾਰੇ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ। ਇਹਦੇ ਲਈ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਔਰ ਸਾਰੀਆਂ ਮੇਰੇ ਖਿਆਲ ਕੋਈ ਐਸੀ ਬਰਾਦਰੀ ਜਾਂ ਕੋਈ ਐਸਾ ਧਰਮ ਨਹੀਂ ਸੀ ਜਿਹਨਾਂ ਦੇ ਨਾਲ ਮਹੰਤ ਜੀ ਦਾ ਨਹੀਂ ਲਗਾਵ ਸੀ। ਸਾਰੇ ਇਹਨਾਂ ਦਾ ਸਤਿਕਾਰ ਔਰ ਮਾਣ ਕਰਦੇ ਸੀ ਔਰ ਮਹੰਤ ਜੀ ਵੀ ਸਾਰੇ ਲੋਕਾਂ ਨਾਲ, ਮੇਰੇ ਨਾਲ ਪਰਸਨਲ ਬਹੁਤ ਪਿਆਰ ਸੀ। ਤੁਸੀਂ ਜਿਨ੍ਹਾਂ ਨੂੰ ਵੀ ਮਿਲੋਗੇ, ਹਰ ਇਨਸਾਨ ਇਹੀ ਕਹੂਗਾ ਮੇਰੇ ਨਾਲ ਬਹੁਤ ਨਿੱਜੀ ਪਿਆਰ ਸੀ ਤੇ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਵੀ ਰਿਹਾ।
ਭੋਲੇ ਬਾਬਾ ਦੇ ਦਰਬਾਰੇ ਤੇ ਸ਼ੰਗਲਾ ਸ਼ਿਵਾਲੇ ਤੋਂ ਲੋਕ ਕਲਿਆਣ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਸੁਨੀਲ ਮੈਨੀ। ਸਾਡੇ ਮਹੰਤ ਜੀ, ਸਾਡੇ ਭੀਸ਼ਮ ਪਿਤਾਮਾ, ਇਹਨਾਂ ਦੇ ਜਾਣ ਦੇ ਨਾਲ ਸਾਡੇ ਲੁਧਿਆਣੇ ਨੂੰ, ਸਾਡੇ ਸਨਾਤਨ ਧਰਮ ਨੂੰ ਅੱਜ ਬਹੁਤ ਵੱਡਾ ਘਾਟਾ ਪਿਆ ਹੈ। ਇਹਨਾਂ ਦੇ ਕੋਲ ਆ ਕੇ, ਇਸ ਮੰਦਿਰ 'ਚ ਆ ਕੇ ਕੋਈ ਝਾੜਾ ਕਰਾਉਂਦਾ ਤਾਂ ਉਹ ਵੈਸੇ ਹੀ ਠੀਕ ਹੋ ਜਾਂਦਾ। ਇੱਥੇ ਦੇ ਜਿਹੜਾ ਵਾਈਬ੍ਰੇਟ ਹੈ, ਵਾਈਬ੍ਰੇਸ਼ਨ ਹੈ, ਇਹ ਬਹੁਤ ਹੀ ਵਧੀਆ। ਮਹੰਤ ਜੀ ਦੀ ਜਿਹੜੀ ਹੈ, ਬਹੁਤ ਹੀ ਵਧੀਆ ਤਰ੍ਹਾਂ ਦੇ, ਇੱਕ ਤਰ੍ਹਾਂ ਦੇ ਬਹੁਤ ਵੱਡੇ ਵਧੀਆ ਦੇਵਤਾ ਵਾਂਗੂ ਇਨਸਾਨ ਸੀਗੇ। ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਇਹਦਾ ਜਿਹੜਾ ਘਾਟਾ ਹੈ, ਸਾਡੇ ਸਨਾਤਨ ਧਰਮ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਅੱਜ ਅਸੀਂ ਇੱਕ ਆਪਣੇ ਪਿਤਾ ਤੋਂ, ਭੀਸ਼ਮ ਪਿਤਾ
ਔਰ ਬਹੁਤ ਵੱਡੀ ਹਾਜ਼ਰੀ ਜਿਹੜੀ ਹੈ, ਆਈ ਜਾਂਦੇ ਜਾਈ ਜਾਂਦੇ, ਉਹਨਾਂ ਦੇ ਚਰਨਾਂ 'ਚ ਆਸ਼ੀਰਵਾਦ ਲੈ ਕੇ ਜਾ ਰਹੇ। ਅੱਜ ਉਹਨਾਂ ਦੀ ਸਮਾਧੀ ਤੇ ਬਹੁਤ ਵੱਡਾ ਇੱਕ ਮੈਂ ਇਕੱਠ ਜਿਹੜਾ ਆ ਰਿਹਾ। ਸਭ ਨਾਲ ਪਿਆਰ ਸਤਿਕਾਰ ਜੋ ਉਹਨਾਂ ਨੇ ਲਾਇਆ। ਅੱਜ ਸਾਡੇ ਸ਼ੰਗਲਾ ਸ਼ਿਵਾਲੇ 'ਚ ਸਾਡੇ ਧਰਮ ਨੂੰ ਬਹੁਤ ਵੱਡਾ ਘਾਟਾ ਪਿਆ ਸੀ। ਉਦੋਂ ਸਾਰਿਆਂ ਦੇ ਨਾਲ ਪਿਆਰ ਸਤਿਕਾਰ ਕਰਕੇ ਉਹਨਾਂ ਨੇ ਕੰਮ ਸੇਵਾ ਕੀਤਾ। ਭੋਲੇਨਾਥ ਦੇ ਚਰਨਾਂ ਜਾ ਬਿਰਾਜੇ। ਜੈ ਭੋਲੇਨਾਥ।
ਦੇਖੋ, ਸਨਾਤਨ ਧਰਮ ਦੀ ਮਹਾਨ ਵਿਭੂਤੀ ਸੀਗੇ, ਪ੍ਰੇਰਨਾ ਸਰੋਤ, ਹਰ ਇਨਸਾਨ ਨੂੰ ਸਹੀ ਸਲਾਹ, ਆਸ਼ੀਰਵਾਦ ਦੇਣ ਵਾਲੇ।
ਬਹੁਤ ਵੱਡਾ ਨੁਕਸਾਨ ਹੋਇਆ ਵਾ। ਮਹੰਤ ਜੀ ਦੇ ਜਾਣ ਦੇ ਨਾਲ ਸਨਾਤਨ ਸਮਾਜ ਦਾ ਇੱਕ ਇੱਦਾਂ ਦਾ ਘਾਟਾ ਸਾਨੂੰ ਪਿਆ ਜਿਹੜਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਉਹ ਆਪ ਹੀ ਭੋਲੇਨਾਥ ਦੇ ਅਨੰਨਿਆ ਭਗਤ ਸੀਗੇ ਤੇ ਭਗਵਾਨ ਦੇ ਚਰਨਾਂ 'ਚ ਵਿਰਾਜਮਾਨ ਹੋਏ ਨੇ। ਪਰ ਮੈਂ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰਦਾ ਵਾਂ, ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਵੱਲੋਂ, ਚੀਫ ਮਿਨਿਸਟਰ ਭਗਵੰਤ ਮਾਨ ਜੀ ਦੇ ਵੱਲੋਂ, ਕਿ ਇਸ ਮਹਾਨ ਵਿਭੂਤੀ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਔਰ ਪ੍ਰਾਚੀਨ ਸ਼ੰਗਲਾਂ ਵਾਲਾ ਸ਼ਿਵਾਲਾ ਜਿਹਦੇ ਇਹ ਮਹੰਤ ਸੀਗੇ, ਹਮੇਸ਼ਾ ਇਹਨਾਂ ਨੂੰ ਯਾਦ ਰੱਖਿਆ ਜਾਏਗਾ ਰਹਿੰਦੀ ਦੁਨੀਆ ਤੱਕ। ਹਾਂਜੀ, ਹਾਂਜੀ ਜੀ, ਇਹ ਜਿਹੜਾ ਕਿਉਂਕਿ ਜਿਹੜੇ ਮਹੰਤ ਹੁੰਦੇ ਆ ਉਹਨਾਂ ਦੀ ਸਮਾਧੀ ਦਿੱਤੀ ਜਾਂਦੀ ਹੈ ਔਰ ਇਹ ਵੀ ਜਿਹੜਾ ਕਾਰਜਕ੍ਰਮ ਹੈ ਮੰਦਿਰ ਸ਼ੰਗਲਾਂ ਵਾਲਾ ਸ਼ਿਵਾਲਾ ਦੇ ਵਿੱਚ ਹੀ ਸਮਾਧੀ ਦਿੱਤੀ ਜਾਏਗੀ ਉਹਨਾਂ ਨੂੰ। 1 ਵਜੇ ਦਾ ਟਾਈਮ ਹੈ, ਹੁਣ ਤੋਂ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਵਿਧੀਵਤ ਤਰੀਕੇ ਦੇ ਨਾਲ, ਸਨਾਤਨ ਪੱਧਤੀ ਦੇ ਨਾਲ ਸਾਰਿਆਂ, ਕਿਉਂਕਿ ਸੰਤ ਸਮਾਜ ਵੀ ਇਕੱਠਾ ਹੋਇਆ, ਮਹੰਤ ਸਮਾਜ ਵੀ ਇਕੱਠਾ ਹੋਇਆ, ਸਾਰਿਆਂ ਵੱਲੋਂ ਰਲ ਕੇ ਸਮਾਧੀ ਦਿੱਤੀ ਜਾਏਗੀ।
ਸਾਡਾ ਪਰਸਨਲ ਘਾਟਾ ਤਾਂ ਹੈ ਹੀ ਹੈ, ਮੈਂ ਕਹਿੰਦਾ ਸਾਰੇ ਪੰਜਾਬ ਦੇ ਲਈ ਬਹੁਤ ਵੱਡਾ ਘਾਟਾ ਹੈ। ਇਹ ਉਹ ਇਨਸਾਨ ਨਹੀਂ ਸੀ, ਤਾਂ ਰੱਬੀ ਰੂਹ ਸੀਗੇ। ਇਹਨਾਂ ਨੇ ਜੋ ਕਹਿ ਤਾ ਉਹ ਪੱਥਰ ਤੇ ਲੀਕ ਹੈ। ਹਰ ਇਨਸਾਨ ਨੂੰ ਆਪਣੇ ਬੱਚਿਆਂ ਵਾਂਗੂ, ਆਪਣੇ ਪੁੱਤਾਂ ਵਾਂਗੂ ਪਿਆਰ ਦਿੰਦੇ ਸੀ। ਹਰ ਬੰਦੇ ਦੀ ਦੁੱਖ ਤਕਲੀਫ ਆਪਣੇ ਉੱਪਰ ਲੈ ਕੇ ਉਹਦਾ ਮਸਲਾ ਹੱਲ ਕਰਦੇ ਸੀ। ਅੱਜ ਮਹੰਤ ਜੀ ਦਾ ਜਾਣਾ ਬਹੁਤ ਵੱਡਾ ਲਾਸ ਹੈ, ਬਹੁਤ ਵੱਡਾ ਲਾਸ ਹੈ, ਜਿਹੜਾ ਨਹੀਂ ਪੂਰਾ ਹੋ ਸਕਦਾ। ਬਾਕੀ ਸ੍ਰਿਸ਼ਟੀ ਹੈ, ਆਣਾ ਜਾਣਾ ਬਣਿਆ ਹੈ। ਕੁਛ ਰੂਹਾਂ ਉਹ ਹੁੰਦੀਆਂ ਜਿਨ੍ਹਾਂ ਦੇ ਜਾਣ ਨਾਲ ਸਾਰਾ ਸਮਾਜ ਹੀ ਦੁਖੀ ਹੁੰਦਾ ਹੈ। ਅੱਜ ਸਾਰਾ ਸਮਾਜ ਦਿਲ ਤੋਂ ਦੁਖੀ ਹੈ ਵੀ ਐਸੀ ਆਤਮਾ ਦਾ ਜਾਣਾ, ਹਰ ਬੰਦੇ ਨੂੰ ਇਹ ਹੈ ਵੀ ਮੇਰਾ ਪਰਸਨਲ ਚਲਿਆ ਗਿਆ, ਮੇਰੀ ਪਰਸਨਲ ਬਾਂਹ ਵੱਢੀ ਗਈ, ਐਸਾ ਮਹੰਤ ਜੀ ਦਾ ਸਿਸਟਮ ਸੀਗਾ। ਔਰ ਮੈਂ ਕਹਿੰਦਾ ਮਹੰਤ ਜੀ ਦੇ ਆਸ਼ੀਰਵਾਦ ਦੇ ਨਾਲ ਇਸੇ ਤਰ੍ਹਾਂ ਹੀ ਉਹਨਾਂ ਦੇ ਜਾਣ ਦੇ ਬਾਅਦ ਵੀ ਉਹਨਾਂ ਦਾ ਆਸ਼ੀਰਵਾਦ ਇਸੇ ਤਰ੍ਹਾਂ ਪਬਲਿਕ ਤੇ ਬਣਿਆ ਰਹੇਗਾ। ਮੈਨੂੰ ਮਾਣ ਹੈ ਕਿ ਵੀ ਪਬਲਿਕ ਨਾਲ ਜ਼ਮੀਨ ਤੋਂ ਜੁੜੇ ਹੋਏ ਸੀਗੇ। ਕਦੀ ਉਹਨਾਂ 'ਚ ਇਹ ਨਹੀਂ ਸੀ ਕਿ ਬੜੱਪਨ ਦੀ ਗੱਲ ਜਾਂ ਗੱਦੀ ਨਸ਼ੀਨ ਦੀ ਗੱਲ, ਉਹ ਹਰ ਨੂੰ ਬੱਚਿਆਂ ਵਾਂਗਣ ਛਾਤੀ ਨਾਲ ਲਾ ਕੇ ਉਹਦਾ ਦੁੱਖ ਮਸਲੇ ਹੱਲ ਕਰਦੇ ਸੀ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਸਾਰੇ ਸ਼ਹਿਰ ਦੇ ਦੋਸਤਾਂ ਮਿੱਤਰਾਂ ਵੱਲੋਂ ਅੱਜ ਦੁਖੀ ਹਿਰਦੇ ਨਾਲ ਮਹੰਤ ਜੀ ਨੂੰ ਸ਼ਰਧਾ
ਪਰਮਾਤਮਾ ਨੂੰ ਜੋੜਨ ਵਾਲੀ ਗੱਲ ਕਰਨੀ, ਉਹ ਪਰਮਾਤਮਾ ਨੇ ਵੀ ਹਰ ਆਦਮੀ ਆਪਣਾ ਚੰਗਾ ਭਲਾ ਕਰੋ ਤੇ ਭਲਾ ਮਿਲਦਾ।
ਕਿੰਨਾ ਬਿਮਾਰ ਸੀ ਇਹ, ਕਿੱਦਾਂ ਦੀ ਗੱਲ ਸੀ?
ਸਮਝ ਨਹੀਂ ਆਈ। ਕੱਲ੍ਹ ਤੱਕ ਮਾੜੀ ਤਕਲੀਫ ਹੁੰਦੀ ਰਹਿੰਦੀ ਸੀ, ਕੱਲ੍ਹ ਹੋਈ ਤਕਲੀਫ, 11 ਕੁ ਵਜੇ ਹਸਪਤਾਲ ਲੈ ਗਏ। 3, 3:30 ਵਜੇ ਤੋਂ ਬਾਅਦ ਸਮਝ ਹੀ ਨਹੀਂ ਆਈ, ਨਾ ਡਾਕਟਰ ਨੂੰ ਸਮਝ ਆਈ ਨਾ।
ਕਿੰਨੇ ਚਿਰ ਪਹਿਲੇ ਤੁਹਾਡੀ ਗੱਲਾਂ ਹੋਈਆਂ ਇਹਨਾਂ ਨਾਲ, ਗੱਲਬਾਤ ਮਿਲੀ?
ਮੇਰੀ ਕੱਲ੍ਹ ਕੋਈ 9:30, 10 ਵਜੇ ਗੱਲ ਹੋਈ ਸੀ ਸਵੇਰੇ।
ਹਿੰਦੂ ਧਰਮ ਨੂੰ ਕਿੰਨਾ ਘਾਟਾ ਪਿਆ ਇਹਨਾਂ ਦੇ ਜਾਣ ਨਾਲ?
ਹਿੰਦੂ ਸਮਾਜ ਨੂੰ ਕੋਈ ਵੀ ਸਾਰੇ ਸੀਗੇ, ਇਹਨਾਂ ਨੂੰ ਆਉਂਦੇ ਸੀ, ਸਭ ਨੂੰ ਨੇਕ ਸਲਾਹ ਦੇਣੀ ਔਰ ਨੇਕ ਕਾਰਜ ਕਰਨ ਵਾਸਤੇ ਕਹਿਣਾ, ਇਹੀ ਉਹਨਾਂ ਦੀ ਇੱਕ ਖੂਬੀ ਸੀ, ਇਹਨਾਂ ਦਾ ਇੱਕ ਉਪਲਬਧੀ ਸੀ।
ਕੀ ਮੈਸੇਜ ਲਾ ਕੇ ਗਏ ਸੀ ਲਾਸਟ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਵੀ ਮੇਰੀ ਸਮਾਧੀ ਇੱਥੇ ਬਣਾਈ ਜਾਵੇ?
ਸਮਾਧੀ ਇਹਨਾਂ ਦੀ ਇੱਕ ਪਰਮਾਨੈਂਟ ਇਹਨਾਂ ਦੀ ਗੱਦੀ ਨਸ਼ੀਂ ਵਾਲੀ ਹੈ। ਉਹ ਆ ਗੱਦੀ ਨਸ਼ੀਂ ਦੇ ਵਿੱਚ ਇਹਨਾਂ ਦੇ ਪਰੰਪਰਾ ਦੇ ਮੁਤਾਬਕ ਹੀ ਇੱਥੇ।
ਗੱਦੀ ਨਸ਼ੀਨ ਹੋਣ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਂਦਾ, ਦਫਨਾਇਆ ਨਹੀਂ ਜਾਂਦਾ ਇਹਨਾਂ ਨੂੰ, ਮਤਲਬ ਇੱਕ ਸਮਾਧੀ ਦੇ ਕੇ ਭਗਵਾਨ ਸ਼ੰਕਰ ਲੀਨ ਹੋ ਜਾਂਦੇ ਇੱਦਾਂ, ਇਸ ਕਰਕੇ ਅੰਦਰ ਹੀ ਇਹਨਾਂ ਨੂੰ ਕਰਦੇ।
ਬੋਲ ਮਹੰਤ ਨਰਾਇਣਦਾਸਪੁਰੀ ਦਾ ਸੇਵਾਵਾਂ 44 ਸਾਲ ਲਗਾਤਾਰ ਸ਼ੰਗਲਾ ਸ਼ਿਵਾਲੇ 'ਚ ਬੈਠ ਕੇ ਹਿੰਦੂ ਸਮਾਜ ਦੇ ਲਈ, ਮੰਦਰਾਂ ਦੇ ਲਈ, ਸਮਾਜਿਕ ਸੰਸਥਾਵਾਂ ਦੇ ਲਈ, ਧਾਰਮਿਕ ਸੰਸਥਾਵਾਂ ਲਈ ਉਹਨਾਂ ਦਾ ਯੋਗਦਾਨ ਭੁਲਾਇਆ ਨਹੀਂ ਜਾ ਸਕਦਾ। ਅੱਜ ਸੈਂਕੜਾ ਨਹੀਂ, ਹਜ਼ਾਰਾਂ ਦੀ ਸੰਖਿਆ 'ਚ ਲੋਕ, ਸੈਂਕੜਾ ਹੀ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਲੋਕ ਮਹੰਤ ਜੀ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਨੇ। ਸ਼ਿਵਰਾਤਰੀ ਮਹੋਤਸਵ ਕਮੇਟੀ ਤਰਫੋਂ ਮੈਂ ਮਹੰਤ ਜੀ ਨੂੰ ਸ਼ਰਧਾਂਜਲੀ ਪੇਸ਼ ਕਰਦਾ ਔਰ ਪਰਮ ਪਿਤਾ ਪਰਮਾਤਮਾ ਨੂੰ, ਭਗਵਾਨ ਭੋਲੇ ਸ਼ੰਕਰ ਨੂੰ ਬੇਨਤੀ ਕਰਦਾ ਕਿ ਐਸੀ ਮਹਾਨ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਔਰ ਪੂਰੀ ਪਰਿਵਾਰ ਨੂੰ ਇਹ ਦੁੱਖ ਸਹਿਣ ਕਰਨ ਦੀ ਸ਼ਕਤੀ ਪ੍ਰਦਾਨ ਕਰੇ। ਸਾਰਾ ਸ਼ਹਿਰ ਮਹੰਤ ਜੀ ਦੇ ਅਕਾਲ ਚਲਾਣੇ ਤੋਂ ਬੜੇ ਦੁਖੀ ਨੇ, ਪਰ ਮਹੰਤ ਜੀ ਸੇਵਾਵਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਸ਼ਿਵਰਾਤਰੀ ਮਹੋਤਸਵ ਕਮੇਟੀ ਦੀ ਸਥਾਪਨਾ ਵੀ ਮਹੰਤ ਨਰਾਇਣ ਦਾਸ ਪੁਰੀ ਜੀ ਨੇ ਕੀਤੀ ਸੀ। ਸਿਰਫ ਇੱਕ ਸ਼ਿਵਰਾਤਰੀ ਨਹੀਂ, ਅਨੇਕਾਂ ਅਨੇਕ ਸੰਸਥਾਵਾਂ ਜਿਹੜੀਆਂ ਧਰਮ ਦੀ ਸੇਵਾ ਕਰ ਰਹੀਆਂ, ਹਿੰਦੂ ਸਮਾਜ ਦੀ ਸੇਵਾ ਕਰ ਰਹੀਆਂ, ਉਹਨਾਂ ਦਾ ਨੀਂਹ ਪੱਥਰ ਮਹੰਤ ਨਰਾਇਣ ਦਾਸ ਪੁਰੀ ਜੀ ਨੇ ਰੱਖਿਆ। ਮੈਂ ਉਮੀਦ ਕਰਦਾ ਕਿ ਮਹੰਤ ਦਿਨੇਸ਼ਪੁਰੀ ਜੀ ਔਰ ਪੂਰੀ ਪਰਿਵਾਰ ਜਿਹੜੀਆਂ ਲੀਕਾਂ, ਜਿਹੜੀਆਂ ਲਾਈਨਾਂ ਮਹੰਤ ਨਰਾਇਣ ਦਾਸ ਜੀ ਪਾ ਕੇ ਗਏ ਨੇ, ਉਹਨਾਂ ਦੇ ਚੱਲਦੇ ਰਹਿਣਗੇ ਔਰ ਨਿਰੰਤਰ ਸਮਾਜ ਦੀ ਸੇਵਾ ਕਰਦੇ ਰਹਿਣਗੇ। ਅੱਜ ਪੂਰਾ ਸਮਾਜ ਦੁਖੀ ਹੋ ਕੇ ਸ਼ਰਧਾਂਜਲੀ ਦੇਣ ਦੇ ਲਈ ਆਇਆ, ਉਹ ਪੂਰੀ ਤਰ੍ਹਾਂ ਪੂਰੀ ਪਰਿਵਾਰ ਦੇ ਨਾਲ ਹੈ। ਵਿਸ਼ੇਸ਼ ਤੌਰ 'ਤੇ ਮਹੰਤ ਨਰਾਇਣ ਦਾਸ ਪੁਰੀ ਔਰ ਉਹਨਾਂ ਦੇ ਦਿਨੇਸ਼ਪੁਰੀ, ਉਹਨਾਂ ਦੇ ਪਰਿਵਾਰ ਨੂੰ ਇਸ ਮੌਕੇ ਦੇ ਉੱਤੇ ਦੁੱਖ ਸਹਿਣ ਕਰਨ ਦੀ ਭੋਲੇ ਬਾਬਾ ਸ਼ਕਤੀ ਦੇਣ। ਸਾਰਾ ਸ਼ਹਿਰ ਸ਼ਰਧਾਂਜਲੀ ਪੇਸ਼।